ਕਲੋਪ ਲੋਕ ਵੀ ਉੱਥੇ ਖੜੇ ਆ ਮਾਫੀ ਦੇ ਦਿਓ ਜੀ ਮਾਜ ਉਹ ਮਾਫੀ ਕਿੰਨੇ ਕੁ ਲੈ ਲਓਗੇ ਯਾਰ ਕੀ ਮਾਫੀ ਨਾਲ ਥੋੜੇ ਘਰ ਪੂਰੇ ਹੋ ਜਾਣਗੇ ਜਿੰਮੇਦਾਰ ਦਾ ਕੋਈ ਫਸਲ ਅਗਲੇ ਸਾਲ ਬੀਜ ਲੁਕਾ ਜਿਹਦੇ ਗਰੀਬ ਦਾ ਘਰ ਹੀ ਟੁੱਟ ਗਿਆ ਡੁੱਬ ਗਿਆ ਖਤਮ ਹੋ ਗਿਆ ਮੈਂ ਦੇਖਿਆ ਤੀੜਾ ਪੰਨਿਆਂ ਘਰਾਂ ਚ ਚੱਟਾਂ ਪਾਟੀਆਂ ਤੇ ਦੀਆਂ ਹੱਲ ਛੱਟਾਂ ਨਹੀਂ ਬਦਲੀਆਂ ਇਹਨਾਂ ਲੋਕਾਂ ਕੋਲ ਇਹ ਕਿਹੜੀਆਂ ਗੱਲਾਂ ਆ ਤਰੇ ਫਿਰਦੇ ਜਿੱਦੀ ਰੇਤ ਉਹਦੀ ਖੇਤੀ ਦਾ ਖੇਤ ਦਾ ਰੇਤ ਯਾਰ ਖੇਤੀ ਰੇਤ ਸੁਭਾਅ ਵਿੱਚ ਨਹੀਂ ਇਹਨਾਂ ਲਈ ਸੇ ਦੇ ਖਿਲਾਫ ਉਹੀ ਇਸ ਤਰ੍ਹਾਂ ਦਾ ਹਿੰਸਕ ਨਾਰਾ ਜਾਂ ਹਿੰਸਕ ਕਾਰਵਾਈ ਨਹੀਂ ਕਰਦੇ ਸਾਦਾ ਸੰਘਰਸ਼ ਸ਼ਾਂਤਮਈ ਹੈ ਸ਼ਾਂਤਮਈ ਤਰੀਕੇ ਨਾਲ ਸੰਵਿਧਾਨਕ ਦਾਇਰੇ 'ਚ ਰਹਿ ਕੇ ਜਿਵੇਂ ਦੂਜੇ ਸੁਭਿਆਇ ਉਕਰਜ ਦੇ ਉੱਤੇ ਪੰਜਾਬ ਦੀਆਂ ਨੌਕਰੀਆਂ ਪੰਜਾਬੀਆਂ ਨੂੰ ਮਹਿਲ ਦੇ ਆਧਾਰ ਦੇ ਉੱਤੇ ਉਸੇ ਦੇਖ ਰਹਾ ਮੋਰ ਟੈਲੀਵਿਜ਼ਨ ਮੈਂ ਹਾਂ ਦਲਜੀਤ ਸਿੰਘ ਇਸ ਵਕਤ ਮੌਜੂਦ ਆ ਹਰੀਕੇ ਦੇ ਨਜ਼ਦੀਕ ਬੰਗਾਲੀ ਪੁਲ ਤੇ ਜਿੱਥੇ ਇੱਕ ਵੱਡਾ ਧਰਨਾ ਜਿਹੜਾ ਉਹ ਕਿਸਾਨ ਜਥੇਬੰਦੀਆਂ ਦੇ ਵੱਲੋਂ ਦਿੱਤਾ ਗਿਆ ਜੀ ਹਾਂ ਲੱਖਾ ਸੁਧਾਨਾ ਜੀ ਸਾਡੇ ਨਾਲ ਮੌਜੂਦ ਨੇ ਗੱਲਬਾਤ ਕਰ ਲੈਣੇ ਆਂ ਔਰ ਮੁਕਸਰ ਦਾ ਇਲਾਕਾ ਮੁਕੇ ਦਾ ਕਪੂਰਥਲਾ ਜਲੰਧਰ ਰੋਪੜ ਪਠਾਨਕੋਟ ਦਾਸਪੁਰ ਇਹ ਇਲਾਕਿਆਂ ਨੂੰ ਇੱਕ ਸਰਕਾਰ ਵੱਲੋਂ ਇੱਕ ਛੇ ਪੈਕੇਜ ਹੋਣਾ ਚਾਹੀਦਾ ਸੀ ਹਾਂਜੀ ਬਕਰੇ ਤੌਰ ਤੇ ਅੱਜ ਦੂਜੇ ਜ਼ਿਲ੍ਹਿਆਂ ਦੇ ਮੁਕਾਬਲੇ ਤੁਸੀਂ ਹੁਣ ਬਹਾਲ ਪਤਾ ਕਿਉਂ ਨਹੀਂ ਹੋਏ ਤੁਹਾਡੇ ਗਰੀਬੀ ਦਾ ਕਾਰਨ ਕੋਈ ਹੱਥ ਤੇ ਬੈਠੇ ਹੋ ਕੋਈ ਜੰਗ ਲਾ ਕੇ ਤਾਂ ਸਾਨੂੰ ਖਾ ਦਿੰਦੇ ਆ। ਪਾਣੀ ਆ ਗਿਆ ਤਾਂ ਉਹਦੇ ਇੱਕ ਸਾਲ ਦੇ ਦੋ ਆਲੀ ਮਾਰਦੇ। ਪਹਿਲਾਂ ਆ ਜਦੋਂ ਰੌਲਾ ਪਿਆ ਪਾਸਾ ਉਦੋਂ ਤੁਹਾਨੂੰ ਤਾਂ ਚਲੋ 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 ਫਿਰ ਉਹਨਾਂ ਹੁਣ ਆ ਸਾਨੂੰ ਮਾਰ ਪੈਗੀ। ਇਹ ਮਾਰ ਸਾਨੂੰ ਛੋੜਨਾ ਆਉਣ ਵਾਲੀਆਂ ਪੀੜੀਆਂ ਚ ਪੈਂਦੀ ਰਹਿਣੀ ਆ। ਜੇ ਅਸੀਂ ਅਸਲ ਮੁੱਦੇ 'ਤੇ ਬੱਲ ਨਾ ਗਏ। ਬਸ ਬਸ। ਵੀਰੇ ਖਰੀਕੇ ਪਹੁੰਚਿਓ ਪੰਜਾਬ ਦੇ ਲੋਕਾਂ ਨੂੰ ਸੁਨੇਹਾ ਕੀ ਆ? ਇਥੋਂ ਸਟੇਟ ਤੋਂ ਤੁਹਾਡੇ ਵੱਲੋਂ ਕੀ ਸੁਨੇਹਾ ਦਿੱਤਾ ਗਿਆ? ਦੇਖੋ ਸੁਨੇਹਾ ਮੇਰਾ ਇੱਕ ਹੀ ਆ ਕਿ ਜਿੰਨਾ ਚਿਰ ਹਰ ਪੰਜਾਬੀ ਪੰਜਾਬ ਦਾ ਕਿਸਾਨ ਹੈ ਮਜ਼ਦੂਰ ਹੈ ਪਲਾਜ਼ਮਾ ਹਿੰਦੂ ਹੈ ਸਿੱਖਾ ਸਤਿਵਾਨ ਹੈ ਜਿੰਨਾ ਚਿਰ ਪੰਜਾਬ ਦੇ ਹੱਕ ਦੀ ਗੱਲ ਨਹੀਂ ਕਰੂਗਾ ਪੰਜਾਬ ਨੇ ਨਹੀਂ ਬਚਣਾ ਜੇ ਤੁਸੀਂ ਇਕੱਲੀਆਂ ਰੇਉੜੀਆਂ ਜਿਹੜੇ ਵੰਡੀ ਜਾਂਦੇ ਆ ਉਹਦੇ ਮਗਰ ਤੁਰੇ ਫਿਰੋਗੇ ਤੁਸੀਂ ਜਿਹੜੀ ਭੀਖ ਮੰਗਦੇ ਵੰਡਦੇ ਫਿਰਦੇ ਆ ਉਹ ਭੀਖ ਦੇ ਮਗਰ ਤੁਰੇ ਫਿਰੋਗੇ ਫੋਟੇ ਹਾਲਾਤ ਨਹੀਂ ਸੁਧਰਨੇ ਨਾ ਪੰਜਾਬ ਚ ਹੜ੍ਹਾਂੋਂ ਹਟਨੇ ਨੇ ਨਾ ਪੰਜਾਬ ਦੇ ਹੋਰ ਹਾਲਾਤ ਸੁਧਰਨੇ ਸੋ ਮੇਰਾ ਸਨੇਹਾ ਏ ਸੀ ਮੈਂ ਹਰ ਅੱਜ ਹਰ ਪੀਰ ਸਾਰਾ ਇਲਾਕਾ ਰੋਇਪੁਰ ਦਾ ਤੇ ਨਾਲ ਫਰੀਦਕੋਟ ਦਾ ਜਮੋਗੇ ਦਾ ਸੈਣੀ ਵਾਲੇ ਤੋਂ ਵੀ ਆ ਫਾਇਲ ਕਾ ਤੋਂ ਵੀ ਲੋਕ ਅੱਗੇ ਹੋਏ ਆ ਜੀ ਬਹੁਤ ਮਾਨ ਸ਼ਾਸਨ ਕਾਲ ਰੱਖਿਆ ਸਰਕਾਰ ਨੇ ਦੋ ਦਿਨ ਹੋ ਹੋਰ ਆ ਸ਼ਾਇਦ ਇੱਕ ਦਿਨ ਕੱਲ ਲੰਘ ਗਿਆ ਕੋਪੜ ਕੇ ਜਿਹੜਾ ਆ ਤਾਂ ਇਹਨਾਂ ਨੇ ਕੰਮ ਈਣੋ ਮਣੀ ਹੋਈ ਜਾਂਦੇ ਆ ਉਹ ਕਨਾਥੋਂ ਐ ਕਰਤਾ ਉਹ ਕਨ ਦੀ ਬੰਬੂ ਘਾਟ ਜਿਹੜਾ ਫਿਰਦਾ ਉਹ ਕਨਾ ਤੇਰੇ ਪੈਰ ਨਹੀਂ ਲੱਪੜੇ ਤੇ ਪਹੁੰਚੇ ਨਹੀਂ ਲੱਪੜੇ ਬਰਾਨਾ ਪਹੁੰਚੇ ਲੱਪੜੇ ਜੀ ਫਿਰਦਾ ਇਹ ਪਹੁੰਚੇ ਲੱਪੜਨ ਤੱਕ ਹੀ ਫਿਰਦੇ ਆ ਬੰਬੂ ਘਾਟਾਂ ਤੱਕ ਹੀ ਫਿਰਦੇ ਆ ਬੀਬੀਐਮਪੀ ਦੀ ਗੱਲ ਡੈਮਾਂ ਦੇ ਪ੍ਰਬੰਧ ਦੀ ਗੱਲ ਡੈਮ ਸੇਫਟੀ ਐਕਟ ਨੂੰ ਰੱਦ ਕਰਨ ਦੀ ਗੱਲ ਪੰਜਾਬ ਪੁਨਰਗਠਨ ਐਕਟ ਧਾਰਾ 78 79 80 ਨੂੰ ਚੈਲੰਜ ਕਰਨ ਦੀ ਗੱਲ ਉਹਦੇ ਖਿਲਾਫ ਲੜਨ ਦੀ ਗੱਲ ਅਸੀਂ ਕਦੋਂ ਕਰਾਂਗੇ ਕਿ ਹਣ ਫੇਰ ਖੜੇ ਆ ਜੀ ਜਦੋਂ BBMP ਦੇ ਵਿੱਚ ਸਾਡਾ ਕੋਈ ਬੰਦਾ ਤਕਨੀਕ ਮੈਂਬਰ ਤੱਕ ਨਹੀਂ ਸਾਨੂੰ ਪਤਾ ਨਹੀਂ ਕਿੰਨਾ ਪਾਣੀ ਆਉਂਦਾ ਕਿੰਨਾ ਛੱਡਦੇ ਕਿੰਨਾ ਇਸ ਵੇਲੇ ਅੱਜ ਪਿਛਲੇ 20 25 ਦਿਨਾਂ ਤੋਂ ਪੰਜਾਬ 'ਚ ਮੀਂਹ ਨਹੀਂ ਪਿਆ ਇਹਦੇ ਕੁਦਰਤ 'ਤੇ ਜੋਰ ਕੋਈ ਨਹੀਂ ਅੱਜ ਵੀ ਜਿਹੜਾ ਪੌਂਗ ਡੈਮ ਹੈ ਜਾਂ ਭਾਖੜਾ ਡੈਮ ਹੈ ਉਹਦਾ ਪਾਣੀ ਦਾ ਜਿਹੜਾ ਪੱਤਰ ਹੈ ਉਹ ਖਤਰੇ ਦੇ ਨਿਸ਼ਾਨ ਤੋਂ ਉੱਪਰ ਬੈਠ ਰਿਹਾ ਪੌਣੇ 1700 ਰੇ ਨੇੜੇ ਤੇ ਦੇ ਜੀ ਤੇ ਪੌਂਗ ਡੈਮ ਦਾ 1480 70 ਦੇ ਨੇੜੇ ਤੇ ਦੇ ਬੈਠ ਰਿਹਾ ਅੱਜ ਪਾਣੀ ਇਕੱਠਾ ਕਿਉਂ ਕਰ ਰਿਹਾ ਇਹ ਇੰਨਾ ਰੌੜਾ ਪਿਆ ਮੌਸਮ ਵਿਭਾਗ ਵੱਲੋਂ ਮਗਨੀਆਂ ਵੱਲੋਂ ਵੀ ਮੀਂਹ ਜਿਆਦੇ ਪੈਣੇ ਆ ਮੀਂਹ ਜਿਆਦੇ ਪੈਣੇ ਆ ਕਾ ਪਾਣੀ ਇਕੱਠਾ ਹੋ ਕੀਤਾ ਹਮਾਜਾ ਸਰਕਾਰ ਨੇ ਕਹਿਤਾ ਵੀ ਅਸੀਂ ਬੀਬੀਐਮਪੀ ਤੇ ਪਰਚਾ ਕਰਾਵਾਂਗੇ ਦੀ ਜਾਂਚ ਕਰਾਵਾਂਗੇ ਇਹ ਹਲ ਬੀਬੀਐਮਪੀ ਕਰਕੇ ਆਏ ਆ ਪਰ ਇੱਥੇ ਪੰਜਾਬ ਵਾਲਿਆਂ ਨੂੰ ਮਤਲਬ ਹੀ ਨਹੀਂ ਇਹ ਦੂਜੇ ਨਾਂ ਮੈਨੋ ਮੈਣੀ ਹੋਈ ਜਾਂਦੇ ਆ ਵੀ ਤੂੰ ਐ ਕਰਤਾ ਓਏ ਤੂੰ ਐ ਕਰਤਾ ਉਹ ਕਹਿੰਦਾ ਤੁਸੀਂ ਪੈਸੇ ਖਾ ਗਏ ਉਹ ਕਹਿੰਦਾ ਫਲਾਣੇ ਪੈਸੇ ਦੱਸੋ ਕਿੱਥੇ ਆ ਸੈਂਟਰ ਕਹਿੰਦਾ ਉਹਦੇ ਕੋਲ 12000 ਰੁਪਏ ਆਇਆ ਹੋਦਾ ਹਿਸਾਬ ਦਿਓ ਉਹ ਕਹਿੰਦੇ ਸੈਂਟਰ ਸਾਡੀ ਮੱਤ ਨਹੀਂ ਕਰਦੇ ਭਵੰਤ ਕਹਿੰਦਾ ਸੀਗਾ ਕਿ ਮੈਂ ਤਾਂ ਖਜ਼ਾਨਾ ਦਾ ਭਰਿਆ ਪਿਆ ਜਿਹੜਾ ਖਜ਼ਾਨਾ ਖਾਲੀ ਉਹਨੂੰ ਖਜ਼ਾਨਾ ਕੋ ਪੀਪਾ ਕਹੋ ਹੁਣ ਲੋਕਾਂ ਤੋਂ ਕੋ ਮੰਗੀ ਜਾਂਦਾ ਵੀ ਰਾਹਤ ਲਈ ਹੜਾਂ ਲਈ ਫੰਡ ਦਿਓ ਲੋਕ ਦਿਨ ਫੰਡ ਜਿੱਦਾਂ ਇਧਰੇ ਕੋ ਇੰਨਾ ਪੈਸਾ ਪਿਆ ਹੈ ਫਿਰ ਵੰਡ ਲੋਕਾਂ 'ਚ ਪਿਛਲੇ ਵਾਰੀ 19 ਜੇਤੇ ਲੋਹੈ ਨਹੀਂ ਸੀ ਤੇ 23 ਦੇ ਵਿੱਚ ਇਹ ਕਿਹਨਾਂ ਮੁਰਗੀਆਂ ਦੇ ਪੈਸੇ ਦਊਂਗਾ ਬੱਕਰੀਆਂ ਦੇ ਪੈਸੇ ਦਊਂਗਾ ਆਗੇ ਜਿੰਨਾਂ ਦੇ ਆਪ ਸਾਰੇ ਖੜੇ ਆ ਵਿਚਾਰੇ ਆ ਪ੍ਰੇਰਕ ਦੇ ਅੱਜ ਬਿਲਕੁਲ ਉਹ ਸਰਦੇ ਉੱਤੋਂ ਆਏ ਆ ਇਹ ਸੈਣੀ ਵਾਲੇ ਦੇ ਕੋ ਇਹ ਕੁਛ ਵੀ ਨਹੀਂ ਰਿਹਾ ਹੋਰ ਦੇਖੋ ਨੁਕਸਾਨ ਰੇਤਾਂ ਆਇਆ ਲੋਕ ਚੱਕ ਦੇਣਗੇ ਤਕੜੇ ਲੋਕ ਪਹੁੰਚੇ ਹੋਏ ਲੋਕ ਤੇ ਲੈ ਕੇ ਟਰੈਕਟਰ ਲੈ ਕੇ ਪਰ ਜਿਹੜੀ 25 25 30 ਦੀ ਫੁੱਟ ਜ਼ਮੀਨਾਂ ਵਹਾ ਕੇ ਲੈ ਗਿਆ ਦਰਿਆ ਉਹ ਕਿੱਥੇ ਚੱਕੇ ਜਾਣਗੇ ਉਹਨਾਂ ਨੂੰ ਉਹ ਜ਼ਮੀਨ ਮਿਲ ਜੂ ਉਹਦਾ ਜ਼ਮੀਨ ਗਈ ਉਹਨਾਂ ਦੇ ਕੋਲੋਂ ਕੁਛ ਨਹੀਂ ਉਹਦਾ ਦਰਿਆ ਦੀ ਬਣ ਗਈ 50 ਲੱਖ ਨੂੰ ਕਿੱਲਾ ਮੰਨ ਕੇ ਚੱਲ ਗਏ ਉਹ 50000 ਵੀ ਨਹੀਂ ਮਿਲਣਾ ਆਇ ਤੇ ਪਰਿਵਾਰ ਵਿਚਾਰੇ ਚਾਰ ਕਿਲੇ ਚਾਰੇ ਰੁੜ ਗਏ ਤੇ ਆ ਚਾਰੇ ਗਏ ਤਾਰੇ ਰਹਿਣ ਦੱਬਦੇ 20 ਕਿਲੇ ਹੀ 20 ਦੱਬਦੇ ਉਹ ਸੜਕਾਂ ਦੇ ਆ ਕੇ ਉਹਦੇ ਲਈ ਸਾਡੇ ਕੋਲ ਕੀ ਯੋਜਨਾ ਹੈ ਸਰਕਾਰ ਕੋਲੇ ਕੀ ਯੋਜਨਾ ਹੈ ਸੋ ਇਹ ਚਾਰ ਸਾਲ ਇੰਟਪਾ ਗਿਆ ਗੱਲਾਂ ਗੁੱਲਾਂ ਨਾਲ ਤਮਾਸ਼ਿਆਂ ਨਾਲ ਅਨੰਦ ਕੇ ਭੰਡ ਕੇ ਡਰਾਮੇ ਕਰਕੇ ਜੋ ਪਰ ਲੋਕ ਸਾਡੀ ਲੋਕਾਂ ਦੀ ਮਾਨਸਿਕਤਾ ਵੀ ਇੱਥੇ ਖੜ ਜਾਂਦੀ ਆ ਕੇ ਹੜਾਂ ਦੇ ਵਿੱਚ ਵੀ ਆ ਕੇ ਤੇਲ ਵੰਡ ਗਿਆ ਪੈਸੇ ਵੰਡ ਗਿਆ ਲੋਕ ਕਹਿੰਦੇ ਫਟਾਫਟਾਂ ਘੈਂਟ ਆ ਅਸੀਂ ਇਹਦੇ ਨਾਲ ਜਦੋਂ ਉਹ ਸੋਡਾ ਲੀਡਰ ਦਾ ਸ਼ਾਸਤਨ ਦਾ ਕੰਮ ਤੇਲ ਵੰਡਣੇ ਨਹੀਂ ਆ ਵੰਡ ਦਿਓ ਠੀਕ ਹੈ ਪੈਸੇ ਵੰਡ ਰਹੇ ਨਹੀਂ ਆ ਵੰਡ ਦਿਓ ਸੋਡਾ ਕੰਮ ਹੈ ਨੀਤੀ ਤੇ ਲੜਨਾ ਮੋਦਿਆਂ ਤੇ ਲੜਨਾ ਪੰਜਾਬ ਦੇ ਹੱਕਾਂ ਦੀ ਗੱਲ ਕਰਨਾ ਫੈਡਰਲ ਢਾਂਚੇ ਦੀ ਗੱਲ ਕਰਨਾ ਰਾਜਾਂ ਦੇ ਵੱਧ ਅਧਿਕਾਰਾਂ ਦੀ ਗੱਲ ਕਰਨਾ ਇੱਕ ਵੀ ਬੰਦਾ ਬੋਲ ਰਿਹਾ ਕਿਸੇ ਬਾਦਲਾਂ ਚੋਂ ਕਾਂਗਰਸ ਨਾਲ ਚੋਂ ਬੀਜੇਪੀ ਚੋਂ ਬੋਕਰਾਂ ਨਾਲ ਚੋਂ ਤੇ ਲੋਕ ਵੀ ਉੱਥੇ ਖੜੇ ਆ ਮਾਫੀ ਦੇ ਦਿਓ ਜੀ ਮਾਫੀ ਉਹ ਮਾਫੀ ਕਿੰਨੇ ਕੁ ਲੈ ਲਓਗੇ ਯਾਰ ਦੀ ਮਾਵਾ ਜਣੇ ਔੜੇ ਘਰ ਪੂਰੇ ਹੋ ਜਾਣਗੇ ਜਿੰਨੇ ਸਿਰਫ ਦੀ ਹੱਦ ਤੇ ਬੈਠੇ ਪਿੰਡ ਹੈ ਪਰੋਇਪੁਰ ਦੇ ਜਾਂ ਫਾਇਲਕਾ ਜਾਂ ਹੋਰ ਜ਼ਿਲ੍ਹਿਆਂ ਦੇ ਸਾਰਿਆਂ ਜਿ ਮੈਂ ਜਾ ਕੇ ਆਇਆ ਪਿੰਡਾਂ ਚ ਆਤ ਦੀ ਗਰੀਬੀ ਹੈ ਕਦੇ ਜੰਗ ਦਾ ਐਲਾਨ ਹੋ ਗਿਆ ਉੱਠ ਖੜੋ ਕਦੇ ਪਾਣੀ ਆ ਗਿਆ ਮਰ ਕੇ ਪਸ਼ੂ ਰੁੜ ਕੇ ਘਰ ਰੁੜ ਕੇ ਗਰੀਬ ਤਾਂ ਜਮਾ ਮਾਰੇਗੇ ਜਿਮੇਦਾਰ ਤਾਂ ਚਲੋ ਕੋਈ ਫਸਲ ਅਗਲੇ ਸਾਲ ਬੀਜ ਲੁਗਾ ਇਹਦੇ ਗਰੀਬ ਦਾ ਘਰ ਹੀ ਟੁੱਟ ਗਿਆ ਡੁੱਬ ਗਿਆ ਖਤਮ ਹੋ ਗਿਆ ਮੈਂ ਦੇਖਿਆ ਤੇੜਾ ਪੰਨੀਆਂ ਘਰਾਂ ਚ ਚਤਾਂ ਪਾਟੀਆਂ ਤੇ ਦੀਆਂ ਹੱਲ ਛੱਤਾਂ ਨਹੀਂ ਬਦਲੀਆਂ ਇਹਨਾਂ ਲੋਕਾਂ ਕੋਲ ਪ੍ਰਬੰਧ ਕਿਹੋ ਜਿਹਾ ਹੋਣੇ ਚਾਹੀਦੇ ਨੇ ਕੀ ਪ੍ਰਬੰਧ ਕਰਨੇ ਚਾਹੀਦੇ ਕਿਸਾਨਾਂ ਲਈ ਮਜ਼ਦੂਰਾਂ ਲਈ ਬਾਈ ਪ੍ਰਬੰਧ ਪਹਿਲੀ ਗੱਲ ਤਾਂ ਮੁੱਦੇ ਦੀ ਜੜ ਤੋਂ ਪੜੋ ਹੜ ਆਏ ਕਿਉਂ ਇਹਦੀ ਯੂਨੀਸ਼ਲੀ ਜਾਂਚ ਹੋਣੀ ਚਾਹੀਦੀ ਹੈ ਹੜ ਆਏ ਕਾ ਆਪਾਂ ਬਾਰ-ਬਾਰ ਕਹਿੰਦੇ ਮੈਨ ਮੇਡ ਹੜ ਸਾਡੀ ਸਾੜਾ ਲਿਆਂਦੇ ਗਏ ਕਿਨੇ ਲਿਆਂਦਿਆ ਕੌਣ ਜ਼ਿੰਮੇਵਾਰ ਹੈ ਇੱਥੇ ਗੱਲ ਕਿਉਂ ਨਹੀਂ ਹੋ ਰਹੀ ਜੇ ਇਹਦੇ ਗੱਲ ਕਰੋਂਗਾ ਤਾਂ ਕਹਾ ਤੁਰੋਂਗੇ ਠੀਕ ਹੈ ਫਿਰ ਕੱਲ ਇੰਚੇ ਗੋਲਾ ਗੋਲਾ ਪਾ ਕੇ ਟਕ ਟਕ ਕਰਕੇ ਹੁਣ ਦੇਖ ਭਾਈ ਜੀ ਜਿਨ੍ਹਾਂ ਦੇ ਘਰ ਰੁੱਕੇ ਨੇ ਖੇਤਾਂ ਦੇ ਵਿੱਚ ਹੁਣ ਰੇਤ ਆਈ ਹੈ ਸਰਕਾਰ ਦੀ ਇੱਕ ਨੀਤੀ ਆਈ ਹੈ ਸਾਹਮਣੇ ਕਹਿੰਦੇ ਕਿ ਜਿਸ ਦੇ ਖੇਤ ਉਸਦੀ ਰੇਤ ਉਸ ਨੂੰ ਕਿਵੇਂ ਦੇਖਦੇ ਹੋ ਤੁਸੀਂ ਜਿਸ ਦੀ ਕਹਿੰਦੇ ਜਿਹਦਾ ਖੇਤ ਵਾਲਾ ਰੇਤਾ ਇਹ ਗੱਲ ਤੁਸੀਂ ਦੇਖੋ ਪਹਿਲੀ ਗੱਲ ਉਹ ਬੰਦਾ ਰੇਤਾ ਇਕੱਠਾ ਕਰੂਗੀ ਕਿੱਛੇ ਇਕੱਠਾ ਕਰੂ ਕਿੱਥੇ ਵੇਚੂ ਕੀ ਰੇਟ ਹੋ ਕਿ ਰੇਤੀ ਹੈਗੀ ਦੂਜੀ ਗੱਲ ਸਿਰਫ ਤੇ ਸਿਰਫ ਜਿੰਨਾ ਇਲਾਕਾ ਮਾਰਿਆ ਗਿਆ ਜਿੰਨੇ ਝਲੇ ਡੁੱਬੇ ਐਪਲ ਡੁੱਬੇ ਜਮੀਨਾਂ ਖਤਮ ਹੋਈਆਂ ਨੇ ਮਸਾਂ 10 ਤੋਂ 15% ਖੇਤਾਂ 'ਚ ਰੇਤ ਆਇਆ ਬਾਕੀ ਦਾ ਕਿਹ ਜੇ ਖੱਡੇ ਪੈ ਗਏ ਕਿਹ ਦੂਜਾ ਜਿਹੜੀ ਲਾਲ ਜੀ ਮਿੱਟੀ ਆਉਂਦੀ ਉਹ ਚੜ ਗਈ ਉਹਨੂੰ ਵੀ ਕਰਨਗੇ ਲੋਕੋ ਚਿਕਣੀ ਜੀ ਮਿੱਟੀ ਹੈ ਜਿਹੜੀ ਇਹ ਕਿਹੜੀਆਂ ਗੱਲਾਂ ਤੋਰੇ ਫਿਰਦੇ ਜਿੱਦੀ ਰੇਤ ਉਹਦੀ ਖੇਤੀ ਦਾ ਖੇਤ ਦਾ ਰੇਤ ਹੈ ਖੇਤੀ ਰੇਤ ਸੁਭਾਅ ਵਤਨੀ ਇਹਨਾਂ ਨੇ ਜਿਹੜੇ ਕਾਰ ਸੇਵਾ ਵਾਲੇ ਸੰਤਾਂ ਨੇ ਸਮਾਵਾ ਨਭਾਈਆਂ ਨੇ ਗਰਾਊਂਡ ਤੇ ਆ ਕੇ ਉਹਨਾਂ ਦੀ ਸੇਵਾ ਨੂੰ ਕਿਵੇਂ ਵੇਖਦੇ ਹੋ ਚੰਗੀ ਗੱਲ ਆ ਭਾਈ ਕੋਈ ਕਾਰਸੇ ਵਾਲੇ ਬਾਬੇ ਆਏ ਆ ਹੋਰ ਸੰਗਤਾਂ ਆਈਆਂ ਨੇ ਬਾਕੀ ਸੁੱਬਿਆ ਚ ਲੋਕ ਚੱਲ ਕੇ ਆਏ ਆ ਜਿਵੇਂ ਹਿੰਦੂ ਭਾਈਚਾਰੇ ਦੇ ਲੋਕ ਵੀ ਆਏ ਮੁਸਲਮਾਨ ਵੀ ਆਏ ਸਿੱਖ ਤਾਂ ਆਈ ਆਏ ਬੱਡੀ ਗੱਲ ਦੀ ਸਾਰਿਆਂ ਨੇ ਜਿੰਨਾਂ ਨੇ ਵੀ ਸੇਵਾ ਕੀਤੀ ਆ ਠੀਕ ਆ ਚੰਗੀ ਗੱਲ ਆ ਉਹ ਡੁੱਬਦੇ ਦੇ ਇਨਕੇ ਦਾ ਹਸਾਰਾ ਹੁੰਦਾ ਉਹ ਜਿਹੜਾ ਬੰਦਾ ਉਸ ਸਮੇਂ ਡੁੱਬ ਰਿਆ ਸੀ ਮਰ ਰਿਆ ਸੀ ਉਹ ਉਹੀ ਉਹ ਵੱਡੀ ਗੱਲ ਲੱਗਦੀ ਆ ਜੇ ਰਾਸ਼ਨ ਆ ਗਿਆ ਜੇ ਪਸ਼ੂਆਂ ਦਾ ਹਰਾਚਾਰਾ ਆ ਗਿਆ ਬਟ ਇਟਸ ਚੰਗੀ ਗੱਲ ਹੈ ਪੰਜਾਬ ਸਿਰੂ ਰੋਟੀ ਖਾਣ ਵਾਲੇ ਪ੍ਰਵਾਸੀ ਜਦੋਂ ਕਰੋਨਾ ਆਇਆ ਉਦੋਂ ਵੀ ਭੱਜ ਗਏ ਜਦੋਂ ਹੁਣ ਪਿੱਛੇ ਜੇ ਜੰਗ ਦਾ ਮਾਹੌਲ ਬਣਿਆ ਉਦੋਂ ਵੀ ਭੱਜ ਗਏ ਤਾਂ ਹੁਣ ਵੀ ਭੱਜ ਗਏ ਕੀ ਕੋ ਪ੍ਰਵਾਸੀਆਂ ਦੇ ਮੁੱਦੇ ਤੇ ਇੱਕ ਬਹੁਤ ਵੱਡੀ ਡਿਬੇਟ ਬਹੁਤ ਵੱਡੀ ਚਰਚਾ ਸ਼੍ਰੀ ਹੋਈ ਹੈ ਪੰਜਾਬ ਦੇ ਵਿੱਚ ਕਿ ਅ ਅਸੀਂ ਇਹ ਲਗਾਤਾਰ ਕਾਫੀ ਲੰਮੇ ਸਮੇਂ ਤੋਂ ਜਨਵਰੀ ਦੇ ਵਿੱਚ ਅਸੀਂ ਇੱਕ ਪ੍ਰੈਸ ਕਾਨਫਰੰਸ ਕਰਕੇ ਏਜੰਡਾ ਦਿੱਤਾ ਸੀ ਸਰਕਾਰ ਨੂੰ ਮੇਲ ਕੀਤੀ ਮੁੱਖ ਮੰਤਰੀ ਨੂੰ ਮੁੱਖ ਮੰਤਰੀ ਦਫਤਰ ਦੇ ਵਿੱਚ ਚਿੱਠੀਆਂ ਭੇਜੀਆਂ ਵੀ ਐਸ ਏਜੰਡੇ ਦੇ ਉੱਤੇ ਪੰਜਾਬ ਨੂੰ ਕੰਮ ਕਰਦੀ ਲੋੜਾ ਇਸ ਸੰਵਿਧਾਨਕ ਦਾਇਰੇ ਦੇ ਵਿੱਚ ਰਹਿ ਕੇ ਜੀ ਜੇ ਟੈਨੈਂਸੀ ਜਿਹੜਾ 1972 ਦਾ ਕਾਨੂੰਨ ਹੈ ਜੀ ਹਿਮਾਚਲ ਦਾ ਉਹਦਾ ਸੈਕਸ਼ਨ 118 ਹੈ ਪੂਰੇ ਤਰ੍ਹਾਂ ਹਿਮਾਚਲ ਕੋਲ ਅਧਿਕਾਰ ਹੈ ਆਪਣੀ ਜ਼ਮੀਨ ਦੇ ਲਈ ਨੌਕਰੀਆਂ ਲਈ ਵੋਟ 375ਏ ਤੋਂ ਲੈ ਕੇ 20 ਬੀਸੀਡੀ ਐਫਜੀ ਤੱਕ ਆ ਜਿੰਨੇ ਵੀ ਤੁਹਾਨੂੰ ਆ ਸਿੱਖੰਬ ਵਗੈਰਾ ਮਨੀਪੁਰ ਮਗਾਲਿਆ ਉਰਨਾਚਲ ਨਾਗਾਲੈਂਡ ਜੰਮੂ ਕਸ਼ਮੀਰ ਬਹੁਤ ਸੂਬੇ ਨੇ ਜਿਨ੍ਹਾਂ ਕੋਲੇ ਆਪਣੇ ਅਧਿਕਾਰ ਨੇ ਉਸ ਤੇ ਜਮੀਨ ਤੇ ਨੌਕਰੀ ਨਹੀਂ ਲੈ ਸਕਦੇ ਇਹੀ ਕਾਨੂੰਨ ਪਿੱਛੇ ਜੇ ਉੱਤਰਾਖੰਡ ਨੇ ਪਾਸ ਕੀਤਾ ਇਹੀ ਕਾਨੂੰਨ 1962 ਦਾ Rajasthan ਦੇ ਕੋਲੇ ਤਾਂ ਅਸੀਂ ਇਹ ਕਹਿੰਦੇ ਕਿ ਕਿਉਂ ਨਹੀਂ ਇਹ ਪੰਜਾਬ ਨੂੰ ਵਿਸ਼ੇਸ਼ ਅਧਿਕਾਰ ਮਿਲ ਰਿਹਾ ਸਾਡੀ ਡੈਮੋਗ੍ਰਾਫੀ ਬਦਲ ਰਹੀ ਹੈ ਅੱਜ ਪੰਜਾਬ ਦੀ ਅੱਜ ਬਹੁਤ ਸਥਿਤੀ ਬਦਲ ਰਹੀ ਹੈ ਪੰਜਾਬ ਦੀ ਉਹਦੇ ਲਈ ਅਸੀਂ ਇਹ ਆਵਾਜ਼ ਠਾਈ ਸੀ ਪਰ ਅਸੀਂ ਹੁਣ ਜਦੋਂ ਪਿੱਛੇ ਹੁਸ਼ਿਆਰਪੁਰ ਘਟਨਾ ਵਾਪਰੀ ਉਹ ਰੋਹ ਦੇ ਵਿੱਚੋਂ ਗੁੱਸੇ ਦੇ ਵਿੱਚੋਂ ਕੁਝ ਲੋਕਾਂ ਨੇ ਨਾਅਰੇ ਮਾਰੇ ਅਸੀਂ ਅੱਜ ਵੀ ਉਹਨਾਂ ਲੋਕਾਂ ਨੂੰ ਕਹਿਣਾ ਚਾਹੁੰਦੇ ਹਾਂ ਵੀ ਸਾਨੂੰ ਕਿਸੇ ਦੇ ਖਿਲਾਫ ਕੋਈ ਇਸ ਤਰ੍ਹਾਂ ਦਾ ਹਿੰਸਕ ਨਾਅਰਾ ਜਾਂ ਹਿੰਸਕ ਕਾਰਵਾਈ ਨਹੀਂ ਕਰਨੀ ਸਾਡਾ ਸੰਘਰਸ਼ ਸ਼ਾਂਤਮਈ ਹੈ ਸ਼ਾਂਤਮਈ ਤਰੀਕੇ ਨਾਲ ਸੰਵਿਧਾਨਕ ਦਾਇਰੇ 'ਚ ਰਹਿ ਕੇ ਅਸੀਂ ਕਹਿਣਾ ਦੂਜੇ ਸੁਭਿਆਰਜ ਦੇ ਉੱਤੇ ਪੰਜਾਬ ਦੀਆਂ ਨੌਕਰੀਆਂ ਪੰਜਾਬੀਆਂ ਨੂੰ ਮਿਲ ਪਹਿਲ ਦੇ ਆਧਾਰ ਦੇ ਉੱਤੇ ਪੰਜਾਬ ਅੰਦਰ ਬਾਹਰ ਦਾ ਪੰਤਾ ਜ਼ਮੀਨ ਨਾਲ ਲੈ ਸਕੇ ਦੂਜੀ ਸੁਪਰੇ ਤਰਜੀਹ ਉਤੇ ਪੰਜਾਬ ਅੰਦਰ ਕਿਸੇ ਨੇ ਵੋਟ ਬਣਾਉਣੀ ਹੈ ਕਿਸੇ ਨੇ ਆਧਾਰ ਕਾਰਡ ਬਣਾਉਣਾ ਉਹਦੀਆਂ ਸ਼ਰਤਾਂ ਪੂਰੀਆਂ ਕਰੇ ਪਹਿਲਾ ਹੁਣ ਅੱਜ ਕੋਈ ਬੰਦਾ ਇੱਥੇ ਆਉਂਦਾ ਐਸ்சி ਸਰਟੀਫਿਕੇਟ ਬਣਾ ਲੈਂਦਾ ਮਾਰੋਂ ਆ ਕੇ ਤੇ ਜਿੰਨੀਆਂ ਸਾਡੇ ਇੱਥੇ ਪੰਜਾਬ ਦੇ ਮਜ਼ਦੂਰ ਨੂੰ ਐਸ்சி ਸਹੂਲਤਾਂ ਮਿਲਦੀਆਂ ਉਹ ਲੈ ਜਾਂਦਾ ਸਾਡੇ ਲਈ ਰਹਿ ਜਾਂਦੇ ਆ ਜੋ ਅਸੀਂ ਕਦੇ ਨਹੀਂ ਚਾਹੁੰਦੇ ਵੀ ਕੋਈ ਆਵੇ ਨਾ ਸਾਡੇ ਕੋਈ ਨਫਰਤ ਆ ਔਰ ਨਾਨਕ ਸਾਹਿਬ ਦਾ ਸੁਧਾਰ ਦਾ ਸਰਬੱਤ ਦਾ ਭਲਾ ਸਰਵ ਸਾਂਝੀ ਵਾਲਤਾ ਦੀ ਗੱਲ ਮਾਨਸਿਕ ਜਾਸੇਬੇ ਕੇ ਪਹਿਚਾਨ ਬੋਲੀ। ਸਾਡੀ ਕੋਈ ਨਫਰ ਥੋੜੀ ਹੈ ਪਰ ਕਬਰਸਤੀ ਥੋੜੀ ਹੈ। ਅੱਜ ਇਹ ਕਹਿੰਦਾ ਸਾਡੇ ਬੰਦੇ ਕੰਮ ਕਰਨ ਜਾਂ ਜਾਣ ਇੱਥੇ ਵੀ ਆਉਣ ਪਹਿਲ ਦੇ ਆਧਾਰ ਤੇ ਕੰਮ ਸਾਡੇ ਮਜ਼ਦੂਰ ਨੂੰ। ਬਾਕੀ ਭਾਈ ਦੋਨਾਂ ਨੂੰ ਦੇ ਦੇ ਕੋਈ ਦਿੱਕਤ ਨਹੀਂ। ਉਹਨਾਂ ਦਾ ਵਿਸ਼ੋਸ਼ਣ ਹੋ ਰਿਹਾ ਇੱਥੇ ਇੰਡਸਟਰੀਆਂ ਦੇ ਵਿੱਚ ਅੱਜ ਸਸਤੀ ਲੇਬਰ ਘੱਟ ਪੈਸਿਆਂ ਦੇ ਵੱਧ ਕੰਮ ਕੌਣ ਕਰਾ ਰਿਹਾ ਇੰਡਸਟਰੀਆਂ ਵਾਲੇ? ਉਹ ਬਿਹਾਰ ਤੋਂ ਆਏ ਯੂਪੀ ਤੋਂ ਆਏ ਜਿਹੜੇ ਮਜ਼ਦੂਰ ਹੁੰਦਾ ਕਿੱਡਾ ਵੱਡਾ ਸ਼ੋਸ਼ਣ ਹੋ ਰਿਹਾ। ਇਹਦੇ ਗੱਲ ਨਹੀਂ ਕਰ ਰਹੇ ਆ। ਅੱਛਾ ਉਦੋਂ ਅਕੇ ਜਿਹੜੀ ਗੱਲ ਆਪਾਂ ਕਰਦੇ ਆਂ ਵੀ ਜਦੋਂ ਇਸ ਤਰ੍ਹਾਂ ਦਾ ਅਸੀਂ ਗੱਲ ਕਰ ਰਹੇ ਆਂ ਕਾਨੂੰਨ ਬਣਾਉਣ ਦੀ ਗੱਲ ਕਰ ਰਹੇ ਆਂ ਮੈਂ ਤੇ ਮੇਂ ਤੋਂ ਸਾਡੀ ਸਮੁੱਚੀ ਟੀਮ ਲੱਗੇ ਹੋਏ ਆਂ ਜਦੋਂ ਇਹ ਗੱਲ ਹੋਈ ਤਾਂ ਇੱਥੇ ਕੁਝ ਅਖੌਤੀ ਕਾਮਰੇਟਾਂ ਨੇ ਚੱਕ ਲਿਆ ਮੁੱਦਾ ਨਫ਼ਰਤੀ ਪ੍ਰਸੰਗ ਘੜਨ ਦੀ ਕੋਸ਼ਿਸ਼ ਕੀਤੀ ਦੇਖੋ ਜੀ ਇਹ ਤਾਂ ਫਿਰਕਾ ਪ੍ਰਸਤ ਨੇ ਇਹ ਨਫ਼ਰਤਵਾਦੀ ਲੋਕ ਨੇ ਇਹਦਾ ਮਹੌਲ ਖਰਾਬ ਕਰਦੇ ਆ ਇਹਦਾ ਪੰਜਾਬ ਚ ਅੱਗ ਲਾਉਣੀ ਚਾਹੁੰਦੇ ਆ ਕੀ ਪੰਜਾਬ ਦੇ ਲਈ ਇਹ ਕਾਨੂੰਨ ਬਣ ਜੇ ਵੀ ਪੰਜਾਬ ਦੀਆਂ ਨੌਕਰੀਆਂ ਪੰਜਾਬੀਆਂ ਲਈ ਪੰਜਾਬੰਦਰ ਬਾਹਰਲਾ ਬੰਦਾ ਜ਼ਮੀਨ ਨਾ ਲੈ ਸਕੇ ਕਾਨੂੰਨ ਬਣ ਜੇ ਸੰਵਿਧਾਨਕ ਦਾਇਰੇ ਦੇ ਵਿੱਚ ਰਹਿ ਕੇ ਪੰਜਾਬ ਦੇ ਅੰਦਰ ਬਾਹਰਲਾ ਬੰਦਾ ਵੋਟ ਪਾਵੇ ਤਾਂ ਸ਼ਰਤਾਂ ਪੂਰੀਆਂ ਕਰੇ ਕੀ ਇਹ ਨਫ਼ਰਤ ਹੈ ਕੀ ਇਹ ਫਿਰਕਾਪ੍ਰਸਤੀ ਹੈ ਜੇ ਇਹ ਨਫ਼ਰਤ ਹੈ ਇਹ ਫਿਰਕਾਪ੍ਰਸਤੀ ਹੈ ਪਰ ਜਿਹੜਾ ਜੋ ਸੋਨੋ ਬੰਗਚੂ ਚੱਕ ਲਿਆ ਐਨਐਸਏ ਲਾਤੀ ਉਹਤੇ ਕੀ ਉਹ ਬੰਦਾ ਜਿਹੜਾ ਲਦਾਖ ਦਾ ਸੋਨੋ ਬੰਗਚੂ ਆ ਕੀ ਉਹ ਬੰਦਾ ਅੱਜ ਨੈਸ਼ਨਲ ਸਕਿਉਰਿਟੀ ਐਕਟ ਲੱਗ ਗਿਆ ਉਹਤੇ ਇਹਨ ਦੇਸ਼ ਦੀ ਸੁਰੱਖਿਆ ਲਈ ਖਤਰਾ ਬੰਦਾ ਜਿਹੜਾ ਬੰਦਾ ਆ ਉਹ ਦੇ ਜਲ ਜੰਗਲ ਜ਼ਮੀਨ ਨੂੰ ਬਚਾਉਣ ਲਈ ਆਪਣੇ ਵਾਤਾਵਰਨ ਨੂੰ ਆਪਣੇ ਪਾਣੀਆਂ ਨੂੰ ਆਪਣੇ ਗਲੇਸ਼ੀਅਰ ਨੂੰ ਬਚਾਉਣ ਲਈ ਲੜ ਰਿਹਾ ਹੈ ਸ਼ਾਂਤਮਈ ਤਰੀਕੇ ਨਾਲ ਕਈ ਸਾਲ ਤੋਂ ਲੜ ਰਿਹਾ ਹੈ ਦਿੱਲੀ ਤੱਕ ਆਇਆ ਉਹ ਦੇਸ਼ਦਰੋਹੀ ਕਹਿ ਕੇ ਚੱਕ ਜੇ ਸੜਤਾ ਜਾਇਪੁਰ ਉੱਥੇ ਰੌਲਾ ਕੀ ਆ ਉੱਥੇ ਮੈਂ ਸੇਧ ਤੇ ਸੁਣਾਈ ਸੀ ਗੱਲ ਉੱਥੇ ਗਲੇਸ਼ੀਅਰਾਂ ਦੇ ਵਿੱਚ ਧੁੱਪ ਬਹੁਤ ਕਮਾਲ ਦੀ ਹੈ 7 ਮਹੀਨੇ ਧੁੱਪ ਪੈਂਦੀ ਹੈ ਲਦਾਖ ਦੇ ਵਿੱਚ ਬੜੀ ਬਹੁਤ ਵਧੀਆ ਧੁੱਪ ਜਿੱਤੇ ਬਹੁਤ ਸੂਰਜੀ ਊਰਜਾ ਪੈਦਾ ਕੀਤੀ ਜਾ ਸਕਦੀ ਹੈ ਉਥੇ ਰਾਮਨੇ ਲਾਉਣੇ ਆਪਣੇ ਸੋਲਰ ਪਲਾਂਟ ਸੋਲਰ ਪੈਨਲ ਲਾ ਕੇ ਸੂਰਜੀ ਊਰਜਾ ਕੱਢੀ ਕਰਨੀ ਹੈ ਉਹ ਮੰਗਦੇ ਆ ਰਾਜ ਨੂੰ ਵੀ ਆਪਣਾ ਜਿਹੜੀ ਸ਼ੈਡਿਊਲ ਦੀ 6ਵੀਂ ਦਾ ਮਤਲਬ ਕਿ ਸ਼ੈਡਿਊਲ 6ਵੀਂ ਦਾ ਜਿਹੜਾ ਹੈ ਕਿ ਸੰਵਿਧਾਨਕ ਉਹਦੇ ਤਹਿਤ ਸਾਨੂੰ ਰਾਜ ਦਾ ਦਰਜਾ ਦਿੱਤਾ ਜਾ ਪੂਰਨ ਤੌਰ ਤੇ ਰਾਜ ਬਣਨਾ ਚਾਹੀਦਾ ਕਿਉਂਕਿ ਯੂਟੀ ਬਣਿਆ ਹੋਇਆ ਜੀ ਜੀ ਉਹ ਜੇ ਉੱਥੇ ਰਾਜ ਦਾ ਦਰਜਾ ਮਿਲਦਾ ਲੋਕਾਂ ਕੋਲੇ ਹੱਕ ਜਾਣਗੇ ਸਰਕਾਰ ਬਣੂ ਉਹਨਾਂ ਦੀ ਉਹਨਾਂ ਨੇ ਆਪਣੇ ਕੁਦਰਤੀ ਕਿਸੇ ਦੇ ਲੁੱਟਣ ਨਹੀਂ ਦੇਣੇ ਜਾਗੇ ਹੋਏ ਲੋਕ ਨੇ ਸਾਡੇ ਲਈ ਥੋੜੀ ਹੈ ਸਾਡਾ ਜੋ ਮਰਜ਼ੀ ਲੁੱਟੀ ਜਾਵੇ ਉੱਤ ਪਰੇ ਕਿ ਉਹ ਜਾਗੇ ਹੋਏ ਲੋਕ ਨੇ ਤਾਂ ਇਸ ਲਈ 14 ਨੀ ਸੈਂਟਰ ਵੀ ਇਹਨੂੰ ਆਪਾਂ ਪੂਰਨ ਦਰਜਾ ਦੇ ਕੇ ਰਾਜ ਦਾ ਉਸ ਤਰੀਕੇ ਨਾਲ ਉਹ ਤੇ ਇਹਨਾਂ ਨੇ ਚੱਕ ਕੇ ਨੇ ਸਿਲਾਤੀ ਫਿਰ ਜੇ ਉਹ ਉਹ ਬੰਦਾ ਤੁਸੀਂ ਕਾਮਰੇਟ ਕੀ ਕਹਿੰਦੇ ਆ ਕਸ਼ਮੀਰ ਦੇ ਵਿੱਚ 170 ਤੋਂ ਢੋਰੀ ਲੋਕਾਂ ਦੇ ਅਧਿਕਾਰ ਕੋ ਇਹ ਇਹ ਕਹਿੰਦੇ ਕਸ਼ਮੀਰਾਂ ਦੇ ਹੱਕ ਚ ਬਸਤਰ ਦੇ ਵਿੱਚ ਜਿਹੜੇ ਬੰਦੇ ਆ ਦੇ ਹੱਕਾਂ ਲਈ ਲੜਦੇ ਆ ਕੀ ਹੁੰਦਾ ਨਹੀਂ ਵਿਅਕਟਾ ਅੱਜ ਕੋਈ ਦੱਖਣੀ ਸੂਬੇ ਲੜਦੇ ਆ ਉਹਦੀ ਡੈਮੋਗ੍ਰਾਫੀ ਦੇ ਲਈ ਇਹ ਕਹਿੰਦੇ ਸੀ ਉਹਦੇ ਵੀ ਹੱਕ ਚ ਆਜੇ ਵਾਂਗਚੂ ਦੇ ਵੀ ਹੱਕ ਚ ਜਿਹੜਾ ਫੜਿਆ ਗਿਆ ਪੀ ਹਾਂ ਅਸੂ ਦੇ ਇੱਕ ਜਣਾ ਧੱਕਾ ਕਰ ਰਹੀ ਹੈ ਸਰਕਾਰੇ ਪੋਸਟਾਂ ਪਾ ਰਹੀ ਹੈ ਬਿਆਨ ਦੇ ਰਹੀ ਹੈ ਜੇ ਪੰਜਾਬ ਦਾ ਬੰਦਾ ਪੰਜਾਬ ਦੀ ਸੱਭਿਆਤ ਨੂੰ ਪੰਜਾਬ ਦੀ ਹੋਂਦ ਨੂੰ ਪੰਜਾਬ ਦੇ ਮਜ਼ਦੂਰ ਲਈ ਪੰਜਾਬ ਦੀਆਂ ਜ਼ਮੀਨਾਂ ਲਈ ਪੰਜਾਬ ਦੇ ਕਿਸਾਨਾਂ ਲਈ ਪੰਜਾਬੀ ਬੋਲੀ ਦੀ ਗੱਲ ਕਰਦਾ ਕਾਨੂੰਨ ਬਣ ਜੇ ਇਹ ਕਹਿੰਦੇ ਨਾ ਫਰਦੀ ਆ ਇਹ ਫਿਰ ਕਾਪਰਸਤਾ ਇਹਨਾਂ ਦਾ ਡੋਗੜਾ ਚਿਹਰਾ ਕਿ ਤੁਹ ਸਮਝ ਆਉਂਦਾ ਹੈ ਚਿਹਰਾ ਮਖੌਟਾ ਕਿਸਾਨੀ ਵਾਲਾ ਅਭੀ ਅਸੀਂ ਮਜ਼ਦੂਰਾਂ ਦੇ ਬਹੁਤ ਵਟੇ ਰਹਿ ਪਰਾਂ ਦੱਸੋ ਯਾਰ ਇਹਨਾਂ ਨੇ ਕਿਹੜੇ ਪੰਜਾਬ ਦੇ ਮਜ਼ਦੂਰ ਦੀ ਲੜਾਈ ਲੜੀ ਹੈ ਢੁਕਾ ਆਇਆ ਅਰਾਜ ਵੀ ਪੜਖਾਇਆ ਇਹਨਾਂ ਨੇ ਮਜ਼ਦੂਰ ਤੇ ਕਿਸਾਨ ਮੰਨ ਲੋ ਐਸਸੀ ਬਨਾਮ ਚਰਨਲ ਕਰਨ ਦੀ ਕੋਸ਼ਿਸ਼ ਕੀਤੀ ਝੰਡਾ ਸਿੰਘ ਵਰਗਿਆਂ ਨੇ ਵੀ ਦੇਖੋ ਜੱਟ ਆਉਂਦੇ ਆ ਆਪਣਾ ਰੋਸ਼ਨ ਲੈਂਦੇ ਦੂਜਿਆਂ ਨੂੰ ਦਿੱਤੇ ਇਹ ਕਹਿੰਦਾ ਕਿਸਾਨ ਮਜ਼ਦੂਰ ਇਹ ਇਕੱਠਾ ਕਰ ਰਹੇ ਆ ਛਿੱਟਾ ਵੱਟਾ ਪਾੜਾ ਦੇ ਨਫਰਤ ਇਹ ਖੜੀ ਕਰ ਰਹੇ ਆ ਇਹ ਹੀ ਨਫਰਤ ਤਾਂ ਭਾਜੀਪੀ ਕਰ ਰਹੀ ਹੈ ਦੇਸ਼ ਦੇ ਅੰਦਰ ਧਰਮਾਂ ਦੇ ਨਾਂ ਤੇ ਜਾਤਾਂ ਵਜਮਾਂ ਦੇ ਨਾਂ ਤੇ ਉਹੀ ਇਹ ਕੰਮ ਜਿੰਦ ਕਰ ਰਹੇ ਆ ਤੇਰੇ ਅਜੰਡਾ ਕੀ ਦਾ ਲਾਗੂ ਕਰ ਰਹੇ ਆ ਫਿਰ ਕਿਹਦੇ ਹੱਥ ਚੁੱਕੇ ਹੋਏ ਇਹ ਹੋਏ ਕਿ ਨਾ ਹੋਏ ਬੀਜੇਪੀ ਦੇ ਇਹ ਉਲਟੇ ਕਹਿੰਦੇ ਵੀ ਡੱਲੇ ਵਾਲਾ ਬੀਜੇਪੀ ਕੋਲ ਕਿਹਾ ਹੋਇਆ ਸੀਗਾ ਜਿਹੜੇ ਖਨੌਰੀ ਇਹਨੇ ਮੋਰਚਾ ਲਾਇਆ ਸ਼ੰਭੂ ਲਾਇਆ ਤਾਂ ਇਹ ਬੀਜੇਪੀ ਨੇ ਲਵਾਇਆ ਸੀ ਲਵਾਇਆ ਜਿਹੜਾ ਮੈਂ ਇਹਨੂੰ ਚੈਲੰਜ ਕਰਦਾ ਵੀ ਤੁਸੀਂ ਮੇਰਾ ਤੁਹਾਨੂੰ ਚੈਲੰਜ ਆ ਤੁਸੀਂ ਆ ਕੇ ਚੈਨਲ ਬੁਲਾ ਲਓ ਡਿਬੇਟ ਰੱਖ ਲਓ ਪੰਜਾਬ ਪ੍ਰਤੀ ਪੰਜਾਬਿਤ ਪ੍ਰਤੀ ਪੰਜਾਬ ਦੀ ਬੋਲੀ ਪ੍ਰਤੀ ਰਾਹਤਾ ਨਹੀਂ ਪ੍ਰਤੀ ਪੰਜਾਬ ਦੀਆਂ ਜ਼ਮੀਨਾਂ ਪ੍ਰਤੀ ਪੰਜਾਬ ਦੇ ਮਜ਼ਦੂਰ ਪ੍ਰਤੀ ਪੰਜਾਬ ਦੇ ਕਿਸਾਨ ਪ੍ਰਤੀ ਪੰਜਾਬ ਦੀ ਸੱਭਿਆਤਾ ਆਪਣੀ ਸੋਡੀ ਵਫਾਦਾਰੀ ਕੀ ਹੈ ਸ਼ੁਰੂ ਤੋਂ ਲੈ ਕੇ ਆਪਣਾ ਇਤਿਹਾਸ ਦੱਸੋ ਕਿੱਛੇ ਕਰ ਤੁਸੀਂ ਗਦਾਰੀਆਂ ਕੀਤੀਆਂ ਫਿਰ ਮੈਂ ਦੱਸੂਗਾ ਮੁਗਲਾਂ ਤੋਂ ਲੈ ਕੇ ਅੰਗਰੇਜ਼ਾਂ ਤੋਂ ਲੈ ਕੇ 47 ਤੋਂ ਲੈ ਕੇ 84 ਤੋਂ ਲੈ ਕੇ 70 ਤੋਂ ਲੈ ਕੇ ਤੁਸੀਂ ਕਿਹੜੀਆਂ ਕਿਹੜੀਆਂ ਗਦਾਰੀਆਂ ਕੀਤੀਆਂ ਤੇ ਪਰ ਸ਼ਰਾ ਮਾਰਿਆ ਪੰਜਾਬ ਦੀ ਆਜੋ ਨਿਕਲੋ ਮੈਦਾਨ 'ਚ ਇਹ ਬਸ ਇਹੀ ਗੱਲ ਇਹ ਜੀ ਗੈਂਸਟਰ ਹੈ ਜੀ ਇਹ ਫੁਲਾਨਾ ਜੀ ਮੈਂ ਤਾਂ ਜੋ ਇਹ ਕਹਿੰਦਾ ਹੈਗਾ ਮੰਨ ਲਓ ਮੈਂ ਕਹਿੰਦਾ ਅੱਜ ਪੰਜਾਬ ਦੀ ਗੱਲ ਹਾਂ ਇਹ ਕਹਿੰਦੇ ਕੰਨ ਮੈਂ ਅੱਛਾ ਮੈਨੂੰ ਚਲੋ ਮੰਨ ਲਓ ਮੈਂ ਕੰਨ ਮੈਂ ਮੂਸੀਓ ਦੀ ਮੌਤ ਤੋਂ ਬਾਅਦ ਮੈਨੂੰ ਮੈਨੂੰ ਜਦੋਂ ਥ੍ਰੈਟ ਉਹ ਤੋਂ ਐਡੀ ਸਕਿਉਰਟੀ ਦਾ ਵੀ ਭਾਈ ਤੈਨੂੰ ਥ੍ਰੈਟ ਕਰਦੇ ਜਾਣ ਸਕਿਉਰਟੀ ਦਿੱਤੀ ਠੀਕ ਹੈ ਇੱਥੇ ਆਪਣੇ ਮੁਕਸਰ ਦੇ ਵਿੱਚ ਇੱਕ ਆਗੂ ਨੇ ਬੋਲਤੀ ਸੀਗੀ ਇਹ ਗੱਲ ਸਰਪਰਾ ਕੀ ਜਥੇ ਵੀ ਸਿੱਧੂਪੁਰ ਦਾ ਸ਼ਾਇਦ ਹੋ ਵੀ ਗਗਰਾਹਾ ਦੇ ਪਤਲ ਭਰਨ ਵਾਲਾ ਇਹਨਾਂ ਨੇ ਉਸ ਗੱਲ ਨੂੰ ਬਹਾਨਾ ਬਣਾ ਕੇ ਡੀਜੀਪੀ ਨੂੰ ਮਿਲ ਕੇ 250 ਪੰਜਾ ਲਾਇਸੈਂਸ ਬਣਾ ਲਿਆ ਜਿਹੜੇ ਲਾਇਸੈਂਸ ਬਣਾ ਰਿਹਾ ਹੁਣ ਬਣਾ ਰਿਹਾ ਆ ਤੇ ਬੰਦਿਆਂ ਨੂੰ ਇਹਦੇ ਖਿਲਾਫ ਵਰਤਨਗੇ ਹੋ ਜੇ ਪਹਿਲਾਂ ਵਰਤੇ ਇਹਨਾਂ ਨੇ ਪੰਜਾਬ ਦੇ ਮੁੰਡਿਆਂ ਦੇ ਖਿਲਾਫ ਜਿਹੜਾ ਪੰਜਾਬ ਦੀ ਗੱਲ ਕਰੂਗਾ ਯਾਰ ਤੁਸੀਂ ਦੱਸੋਰਾ ਸਹੀ ਸੋਦੇ ਤਕਲੀਫ ਕੀ ਆ ਜੇ ਕੋ ਪੰਜਾਬ ਤੇ ਕੋਈ ਕੌਣ ਬਣੇ ਸਾਨੂੰ ਦੁੱਖ ਕੀ ਆ ਕੱਲ ਤਾਂ ਜਵਾਬ ਤਾਂ ਦਿਓ ਉਲਟ ਪਾਸੇ ਤੁਰ ਪੈਂਦੇ ਆ ਇਹ ਆਪਰਵਾਸੀ ਰੱਖੀ ਬੈਠਾ ਤੇ ਮੈਂ ਕਦੋਂ ਕਹਾਂ ਮੈਂ ਪਰਵਾਸੀਆਂ ਦੇ ਐ ਖਿਲਾਫ ਆ ਪੰਜਾਬੀ ਲੱਭਾ ਹੀ ਨਹੀਂ ਕੋਈ ਕਹਿੰਦੇ ਮੈਂ ਕਹਿੰਨਾ ਅੱਜ ਵੀ ਮੈਂ ਪਹਿਲਾਂ ਵੀ ਕਿਹਾ ਯੋਗਰਾ ਕੰਡਾ ਚੱਲੂਗਾ ਮਹੀਨੇ ਸਵਾ ਮਹੀਨੇ ਬਾਅਦ ਮੈਂ ਕਹਿੰਦਾ ਮੈਂ ਡੂਟਾ ਖਰਾ ਪਾ ਦਊਗਾ ਪੜਾਈ ਦਾ ਕਵਾਂਤਲ ਬੋੜ ਦੇ ਮਗਰ ਜਿੰਨਾ ਕਮਤ ਦਾ ਮੈਂ ਦਿੰਨਾ ਪ੍ਰਵਾਸੀ ਆਓ ਪੰਜਾਬੀ ਮਜ਼ਦੂਰ ਕੰਮ ਕਰਨਾ ਪਹਿਲ ਦੇ ਆਧਾਰ ਤੇ ਕੰਮ ਪੰਜਾਬ ਦੇ ਮਜ਼ਦੂਰ ਨੂੰ ਤੇ ਨਹੀਂ ਕੋਈ ਉਹਨਾਂ ਕੋਲ ਹੁਨਰ ਹੋ ਜਾਂ ਮਾਲੂ ਨਹੀਂ ਜਾਣਦਾ ਪੰਜਾਬ ਦੇ ਵਿੱਚੋਂ ਕੰਮ ਤਾਂ ਫਿਰ ਦੂਜੇ ਆ ਜਾਣ ਐ ਥੋੜੀ ਸਾਡੀ ਕੋਈ ਨਫ਼ਰਤ ਆ ਯਾਰ ਉਹ ਵੀ ਇਨਸਾਨ ਨੇ ਅਸੀਂ ਕੋਈ ਨਫ਼ਰਤ ਕਰਦੇ ਆ ਕਿਸੇ ਨੂੰ ਇਹ ਸਾਡਾ ਸਿਧਾਂਤ ਹੀ ਹੈ ਨਫ਼ਰਤ ਵਾਲਾ ਪਰ ਇਹ ਜਾਣ ਬੁੱਝ ਕੇ ਏਡੀ ਚਲਾਖ ਡੂੰਬੜੀ ਹੈ ਇਹ ਅਗਰਾਂ ਹਾਂ ਤਾਂ ਪਰ ਉਹ ਕੀ ਬਿਆਨ ਦੇ ਰਿਹਾ ਦੇਖੋ ਜੀ ਕੱਲ ਨੂੰ ਇਹ ਕਹਿਣਗੇ ਹਿੰਦੂਆਂ ਨੂੰ ਕੱਢ ਦਿਓ ਪਰਸੋਂ ਕਹਿਣਗੇ ਮਿੱਤਰਾਂ ਨੂੰ ਕੱਢ ਦਿਓ ਚੌਥੇ ਕਹਿਣਗੇ ਕਾਮਿਆਂ ਨੂੰ ਕੱਢ ਦਿਓ ਕੌਣ ਕੱਢਣ ਦੀ ਗੱਲ ਕਰ ਰਿਹਾ ਹੈ ਨਾ ਹਿੰਦੂ ਨੂੰ ਨਾ ਸਿੱਖ ਨੂੰ ਨਾ ਮਜ਼ਦੂਰ ਨੂੰ ਨਾ ਕਿਸਾਨ ਨੂੰ ਇਹ ਪੰਜਾਬ ਸੌਦਾ ਸਾਂਝਾ ਕਿਸਾਨ ਦਾ ਮਜ਼ਦੂਰ ਦਾ ਹਿੰਦੂ ਸਿੱਖ ਮੁਸਲਮਾਨ ਦਾ ਕੌਣ ਕਹਦਾ ਵੀ ਇੱਕ ਦਾ ਪੰਜਾਬ ਹੈ ਕਦੇ ਅਸੀਂ ਕਿਹਾ ਮੇਰਾ ਕੋਈ ਬਿਆਨ ਕੱਢ ਕੇ ਦਿਖਾਓ ਜਿੱਥੇ ਮੈਂ ਕਿਹਾ ਵੀ ਪ੍ਰਵਾਸੀਆਂ ਨੂੰ ਭਜਾ ਦਿਓ ਟਾਂਗਾ ਮਾਰੋ ਮੈਂ ਕਹਿੰਦਾ ਕਾਨੂੰਨ ਬਣਾਓ ਸਾਡੇ ਡੈਮੋਗ੍ਰਾਫੀ ਪਤਾ ਨਹੀਂ ਹੈ ਪੰਜਾਬ ਦੀ ਆ ਉਹ ਦਾ ਪੰਜ ਪੈਰਾਂ ਦੇ ਵਿਕਾਸ ਕਰੀ ਜਾਂਦਾ ਦੇਖੋ ਕਿੱਥੇ ਜੋੜੀ ਜਾਂਦਾ ਉਹੇ ਸਾਡੇ ਲੋਕ ਹੈ ਬਾਤਰੇ ਪਾ ਕੇ ਅਮਰ ਸ਼ਾਹ ਕੇ ਇਹਦੇ ਮਗਰ ਜੰਦਾਬਾ ਜੰਦਾਬਾ ਕਰਦੇ ਫਿਰਦੇ ਇਹਨੂੰ ਖੜਾਓ ਮੇਰੇ ਬਰਾਬਰ ਲਿਆਓ ਯਾਰ ਕਿਤੇ ਖੜਾਓ ਇਹਨੂੰ ਮੈਂ ਮੇਰੇ ਬਰੋ ਨੂੰ ਪੋਲਤਰੇ ਵੀ ਕੀ ਹੈ ਇਹਦੇ ਪਿੱਛੇ ਕੌਣ ਹੈ ਤੇ ਚੱਲਦਾ ਕਿੱਥੋਂ ਹੈ ਇਹ ਕਿਹੜੀ ਤਰ੍ਹਾਂ ਦੇ ਮਗਰ ਕੰਮ ਕਰਦੇ ਕੀ ਇਹਨਾਂ ਦਾ ਏਜੰਡਾ ਹੈ ਕਿ ਕਿਵੇਂ ਕਿਵੇਂ ਸਟੇਟ ਦਾ ਸੈਂਟਰ ਦਾ ਹੱਥ ਟੋਕਾ ਬਣ ਕੇ ਕੰਮ ਕਰਦੇ ਨੇ ਇਹ ਆਜੋ ਮੈਂ ਤਾਂ ਬਹੁਤ ਥਾਈ ਬੋਲਤੀਆਂ ਗੱਲਾਂ ਇੱਧਰ ਦੀਆਂ ਉੱਧਰ ਦੀਆਂ ਲੱਕਮਾਓ ਇੱਧਰ ਨੂੰ ਗੱਲ ਚੱਕ ਕੇ ਲੈ ਗਿਆ ਉੱਧਰ ਨੂੰ ਲੈ ਜਾਓ ਬਿਠਾਓ ਜਿਹੜਾ ਚਾਹੁੰਦਾ ਤੁਹਾਡੀ ਹਿੰਮਤ ਆਜੋ ਅਗਰਾਹਾ ਬੈਠੇ ਆ ਵਕਨ ਜਯੋਦਸ਼ਮਣੀ ਨੇ ਕਹੇ ਨਾ ਹੈਗੀ ਵਿਚਾਰਕ ਵਿਰੋਧ ਨੇ ਵਿਚਾਰਕ ਬਖਰੇਵੇਂ ਨੇ ਆਜੋ ਅਸੀਂ ਪੰਜਾਬ ਨਾਲ ਆ ਪੰਜਾਬੀਤ ਨਾਲ ਆ ਪੰਜਾਬ ਦੇ ਨਾਲ ਖੜੇ ਆ ਤੇ ਖੜੇ ਨਾਲ ਤੁਸੀਂ ਨਾ ਕਦੇ ਪਹਿਲਾਂ ਖੜੇ ਆ ਤੇ ਨਾ ਅੱਜ ਖੜਨ ਵਾਲੇ ਨਾ ਕਦੇ ਅੱਗੇ ਨਾ